ਸਾਰੇ ਪਿਆਰੇ ਦੋਸਤਾਂ ਦਾ ਸਵਾਗਤ ਹੈ ਜੀ Adrishyam ਤੇ। ਸਾਰੇ ਵੀਰਾਂ ਨੂੰ ਨਵੇਂ ਵਰ੍ਹੇ ਦੀ ਬਹੁਤ ਬਹੁਤ ਜ਼ਿਆਦਾ ਵਧਾਈ ਹੋਵੇ, ਮੁਬਾਰਕ ਹੋਵੇ। ਪਰਮਾਤਮਾ ਕਰੇ ਤੁਹਾਡਾ ਸਾਰਿਆਂ ਦਾ, ਸਾਰੇ ਪੰਜਾਬੀ ਵੀਰਾਂ ਦਾ ਸਮਾਂ ਇਹ ਆਉਣ ਵਾਲਾ ਬਹੁਤ ਹੀ ਵਧੀਆ ਹੋਵੇ ਤੇ ਬਹੁਤ ਹੀ ਸ਼ਾਨਦਾਰ ਹੋਵੇ, ਸਾਰਿਆਂ ਦੀ ਚੜ੍ਹਦੀ ਕਲਾ ਬਰਕਰਾਰ ਰਹੇ। ਸੋ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ Time Reset ਤੇ ਜਾਂ Timeline ਕਹਿੰਦੇ ਆ ਜਿਹਨੂੰ, ਸਮਾਂ ਪ੍ਰਣਾਲੀ। ਦੋਸਤੋ, ਅਸਲ ਦੇ ਵਿੱਚ ਜਿਹੜੀ ਆਪਾਂ ਸਮਝਦੇ ਹਾਂ ਕਿ ਵੀ 2025 ਜਿਹੜੀ ਇਹ ਸਮਾਂ ਪ੍ਰਣਾਲੀ ਚੱਲ ਰਹੀ ਹੈ, ਇਹ ਗੱਲ ਕਰਨ ਦਾ ਸਮਾਂ ਵੀ ਬੜਾ ਅਨੁਕੂਲ ਅੱਜ ਬਣਿਆ ਸਬੱਬ ਨਾਲ, ਨਵਾਂ ਸਾਲ ਸ਼ੁਰੂ ਹੋਇਆ, ਨਿਊ ਈਅਰ ਸ਼ੁਰੂ ਹੋਇਆ। ਸੋ ਦੁਬਾਰਾ ਇੱਕ ਵਾਰ ਸਭ ਨੂੰ ਹੈਪੀ ਨਿਊ ਈਅਰ। ਸੋ ਇਹ ਸਮੇਂ ਦੇ ਵਿੱਚ ਕਿਹਾ ਜਾਂਦਾ, ਬਹੁਤ ਸਾਰੇ ਵਿਸਲ ਬਲੋਅਰਸ, ਬਹੁਤ ਸਾਰੇ ਖੋਜ ਕਰਨ ਵਾਲੇ ਲੋਕ ਇਹਦੇ ਤੇ ਗੱਲ ਕਰਦੇ ਆ ਵੀ ਇਹਦੇ ਵਿੱਚ ਗੜਬੜ ਹੈ। ਇਹ ਸਮਾਂ ਜਿਹੜਾ ਹਰ 800-900 ਸਾਲ ਦੇ ਵਿੱਚ ਪਹਿਲਾਂ ਰੀਸੈਟ ਕੀਤਾ ਜਾਂਦਾ ਰਿਹਾ ਵੀ ਕਈ ਵਾਰੀ ਹੜ੍ਹ ਆਏ ਉਹਦੇ ਬਹਾਨੇ, ਮੱਡ ਫਲੱਡ ਦੇ ਬਹਾਨੇ, ਕਈ ਵਾਰ ਨਿਊਕਲੀਅਰ ਜੰਗਾਂ ਯੁੱਧਾਂ ਦੇ ਬਹਾਨੇ, ਕਈ ਵਾਰ ਕੁਦਰਤੀ ਬਿਪਤਾਵਾਂ ਦੇ ਬਹਾਨੇ, ਕਈ ਵਾਰ ਮਹਾਮਾਰੀਆਂ ਦੇ ਬਹਾਨੇ। ਜਦੋਂ ਵੀ ਇਸ ਤਰ੍ਹਾਂ ਨਾਲ ਇੱਕ ਵੱਡੀ ਆਬਾਦੀ ਦੀ ਡੈਥ ਹੋ ਗਈ ਇੱਕਦਮ ਇਕੱਠੇ ਹੀ, ਤਾਂ ਉਸ ਤੋਂ ਬਾਅਦ ਇਹਨਾਂ ਨੇ Time Reset ਮਾਰਤਾ। ਕਿਹਨੇ ਮਾਰਤਾ? ਜਿਹੜੇ ਧਰਤੀ ਦੇ ਉੱਤੇ ਵਸਣ ਵਾਲੇ ਪੁਰਾਣੇ ਖਾਨਦਾਨਾਂ ਦੇ ਇਲੂਮੀਨਾਤੀ ਨੇ, ਜਾਂ ਜਿਹੜੇ ਪਰਦੇ ਦੇ ਪਿੱਛੇ ਰਹਿ ਕੇ ਇਸ ਸੰਸਾਰ ਦਾ ਸਿਸਟਮ ਚਲਾਉਣ ਦੇ ਚਾਹਵਾਨ ਲੋਕ ਨੇ। ਜਿਨ੍ਹਾਂ ਵੀਰਾਂ ਨੂੰ ਇਹ ਲੱਗਦਾ ਵੀ ਉਹ ਨਹੀਂ ਹੈਗੇ, ਤਾਂ ਉਹ ਭਰਮ ਭੁਲੇਖੇ 'ਚ ਨੇ। ਤੁਹਾਨੂੰ ਲੱਗ ਜੂ ਪਤਾ ਤੁਹਾਡੇ ਲਾਈਫ ਟਾਈਮ 'ਚ, ਇਹ ਮੇਰਾ ਦਾਅਵਾ ਵੀ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਿੱਚ ਇਹ ਸਾਰੀਆਂ ਗੱਲਾਂ ਦਾ ਪਤਾ ਲੱਗ ਜੂ। ਅਸਲ ਦੇ ਵਿੱਚ ਵੀਰੋ ਹੋਇਆ ਕੀ, ਇਹ ਆਈਡੀਆ ਇਹਨਾਂ ਨੂੰ ਕਿੱਥੋਂ ਮਿਲਿਆ? ਹੋਇਆ ਕੀ ਕਿ ਤਕਰੀਬਨ ਤਕਰੀਬਨ ਫਰਾਂਸ ਦੇ ਵਿੱਚ ਦੀ ਗੱਲ ਹੈ। ਫਰਾਂਸ ਦੇ ਵਿੱਚ ਤਕਰੀਬਨ ਤਕਰੀਬਨ ਕੀ ਹੁੰਦਾ ਸੀ, ਪਹਿਲਾਂ ਨਾ ਈਸਵੀ ਦੇ ਲਈ ਸ਼ਬਦ ਵਰਤਿਆ ਜਾਂਦਾ ਸੀ ਕਿ ਜਾਣ ਕੇ ਇਹਨਾਂ ਨੇ ਬਿਫੋਰ ਕ੍ਰਾਈਸਟ ਜਾਂ AD, ਐਨੋ ਡੋਮਿਨੀ, ਬਿਫੋਰ ਕ੍ਰਾਈਸਟ ਬਦਲ ਵਰਤਣੇ ਸ਼ੁਰੂ ਕਰਤੇ। ਪਹਿਲਾਂ ਵਰਤਿਆ ਜਾਂਦਾ ਸੀ ਸਿੰਪਲ ਇੰਕਾ, INCA। ਪਹਿਲਾਂ ਕਿਸੇ ਵੀ ਸਾਲ ਨੂੰ ਲਿਖਣ ਵੇਲੇ ਮੂਹਰੇ ਪਾਉਂਦੇ ਸੀ ਆਈ। ਤਾਂ ਜਦੋਂ ਆਈ 463 ਚੱਲ ਰਿਹਾ ਸੀਗਾ ਤਾਂ ਕਿਸੇ ਬੰਦੇ ਨੇ ਕੀ ਹੋਇਆ, ਉਸ ਤੋਂ ਬਾਅਦ ਮੱਡ ਫਲੱਡ ਆਉਣ ਤੋਂ ਬਾਅਦ ਉਹ ਪੱਥਰ ਨੂੰ ਰੀਡ ਕੀਤਾ 1463, ਤਾਂ ਉਹ 1000 ਸਾਲ ਵਾਂਗੂ ਵਿੱਚ ਜਿਹੜੇ ਐਡ ਹੋ ਗਏ, ਇਹਨਾਂ ਨੇ ਉਹ ਉਵੇਂ ਹੀ ਫਿਰ ਬਾਅਦ ਚ ਇੱਕ ਵਿਦਵਾਨ ਬਿਠਾਇਆ ਇਹਨਾਂ ਨੇ, ਜਿਹੜਾ ਕਿ jesuit ਸੀਗਾ, ਜਿਹੜਾ ਕਿ ਇਹਨਾਂ ਨੇ ਪਹਿਲਾਂ ਕੀ ਕੀਤਾ, church ਦੇ ਉੱਤੇ ਪੈਸੇ ਦੇ ਜ਼ਰੀਏ ਕਬਜ਼ਾ ਜਮਾਇਆ, church ਦੇ ਵਿੱਚ ਆਪਣਾ ਪ੍ਰਭਾਵ ਜਮਾ ਲਿਆ, ਆਪਣੀ ਪਸੰਦ ਦਾ ਇੱਕ ਵਿਦਵਾਨ ਹਿਸਟੋਰੀਅਨ ਦੇ ਤੌਰ ਤੇ ਸਥਾਪਿਤ ਕਰਵਾ ਲਿਆ। ਉਹਦਾ ਨਾਮ ਸੀਗਾ Josephus Scaliger। Josephus Scaliger ਨੇ ਕੀ ਕੀਤਾ, ਇਹਨਾਂ ਦੇ ਲਈ ਦੁਨੀਆ ਜਹਾਨ ਦੇ ਧਰਮ ਗ੍ਰੰਥ ਲਿਆਂਦੇ, ਉਹਨਾਂ ਦੀਆਂ ਮਤਲਬ ਕਾਪੀਆਂ, ਨਕਲਾਂ ਮੰਗਾ ਲਈਆਂ ਤੇ ਦੁਨੀਆ ਜਹਾਨ ਦੇ ਜਿਹੜੇ ਕਬੀਲਾਈ ਸਮਾਜ ਨੇ ਉਹਨਾਂ ਦੀਆਂ ਹੱਥ ਲਿਖਤਾਂ ਮੰਗਾ ਲਈਆਂ ਤੇ ਹੋਰ ਜਿਹੜੇ ਮਤਲਬ ਕੋਈ ਹੋਰ ਜਿਹੜੇ ਸਾਹਿਤ ਸੀਗੇ ਅਲੱਗ ਤਰ੍ਹਾਂ ਦੇ, ਜਿਹੜੇ ਸੈਕੰਡਰੀ ਸਾਹਿਤ ਵੀ ਕਹੇ ਜਾ ਸਕਦੇ ਨੇ, ਉਹ ਸਾਰੇ ਮੰਗਾ ਲਏ। ਉਹਨਾਂ ਸਾਰਿਆਂ ਨੂੰ ਇੱਕ ਜਗ੍ਹਾ ਇਕੱਠੇ ਕਰਕੇ ਉਹਨਾਂ ਦੀਆਂ ਜਾਣ ਕੇ ਜਿਹੜੀਆਂ ਘਟਨਾਵਾਂ ਨਾਲ ਘਟਨਾਵਾਂ ਰਲਾ ਤੀਆਂ, ਜਿਵੇਂ ਕੋਈ ਆਪਣੇ ਜਿਵੇਂ ਲਾ ਲਓ ਵੀ ਆਪਣੇ ਇੱਕ ਸੱਚੀ ਮੁੱਚੀ ਮਿਲਦੀ ਹੈ ਵੀ ਚੰਦਰਗੁਪਤ ਮੌਰੀਆ ਤੇ ਸਿਕੰਦਰ ਦੀ, ਹਨਾ, ਮੈਚ ਕਰਦੀ ਹੈ Timeline ਆਪਸ ਦੇ ਵਿੱਚ, ਵੀ ਉਹਨਾਂ ਦੇ ਗ੍ਰੰਥਾਂ ਦੇ ਵਿੱਚ ਆਪਣੇ ਚੰਦਰਗੁਪਤ ਮੌਰੀਆ ਦਾ ਜ਼ਿਕਰ ਹੈ, ਆਪਣੇ ਗ੍ਰੰਥਾਂ ਦੇ ਵਿੱਚ ਪੁਰਾਣੇ ਇਤਿਹਾਸ ਦੇ ਵਿੱਚ ਉਹਦਾ ਸਿਕੰਦਰ ਮਹਾਨ ਦਾ ਜ਼ਿਕਰ ਹੈ, ਤਾਂ ਉਹ ਦੋਨਾਂ ਦਾ ਹੋਣਾ ਜ਼ਰੂਰੀ ਹੁੰਦਾ। ਤਾਂ ਇਹਨੇ ਕੀ ਕੀਤਾ, ਇਹਨਾਂ ਨੇ ਵਿੱਚ ਰਲਾਇਆ ਇਹੋ ਜਿਹਾ ਬਹੁਤ ਕੁਝ। ਉਸ ਬੰਦੇ ਨੇ ਕੀ ਕੀਤਾ, ਜਿਹੜੀ ਇੱਕ ਕਲਾਸੀਕਲ ਹਿਸਟਰੀ ਤਿਆਰ ਕੀਤੀ, ਜਿਹਦੇ ਜ਼ਰੀਏ ਉਹਨੇ ਕੀ ਕੀਤਾ, ਇੱਕ ਆਪਦੀਆਂ ਜਿਹੜੀਆਂ ਸੀਗੀਆਂ ਸੱਭਿਅਤਾਵਾਂ ਜਿਨ੍ਹਾਂ ਨੂੰ ਉਹਨੇ ਖੁਸ਼ ਕਰਨਾ ਸੀ, ਜਿਹੜੀਆਂ ਕਿ ਕ੍ਰਿਸਚੀਅਨਿਟੀ ਨੂੰ ਮੰਨਦੀਆਂ ਸੀ, ਵੈਟੀਕਨ ਦੀ ਛਤਰ ਛਾਇਆ ਦੇ ਵਿੱਚ ਜਸੂਇਟਾਂ ਨੇ ਇਹ ਕੰਮ Josephus Scaliger ਨੂੰ ਮੂਹਰੇ ਲਾ ਕੇ ਕੀਤਾ। ਤੇ ਕੀਤਾ ਕੀ ਕਿ ਇੱਕ ਕਲਾਸੀਕਲ ਹਿਸਟਰੀ ਤਿਆਰ ਕੀਤੀ ਤੇ ਸਾਰੇ ਸੰਸਾਰ ਨੂੰ ਇਹ ਜਤਾਇਆ ਵੀ ਜਦੋਂ ਦੁਨੀਆ ਦੇ ਵਿੱਚ ਪਰਸ਼ੀਆ ਦੀ, ਮਿਸਰ ਦੀ ਤੇ ਹੋਰ ਬਹੁਤ ਸਾਰੀਆਂ ਜਿਵੇਂ ਜਿਹੜੀਆਂ ਸੱਭਿਅਤਾਵਾਂ ਸੀਗੀਆਂ ਅਫਰੀਕਾ ਵਗੈਰਾ ਦੀ, ਤਾਂ ਉਸ ਸਮੇਂ ਦੇ ਵਿੱਚ ਸਾਡੀ ਜਿਹੜੀ ਸੀਗੀ ਆਹ ਕਲਾਸੀਕਲ ਹਿਸਟਰੀ ਚੱਲ ਰਹੀ ਸੀ ਤੇ ਸਾਡੀਆਂ ਆਹ ਆਹ ਸੱਭਿਅਤਾਵਾਂ, ਆਹ ਆਹ ਕੌਮਾਂ ਜਿਹੜੀਆਂ ਨੇ, ਮਤਲਬ ਉਹ ਅਸਲੀ ਦੇ ਪੈਰਲਲ ਆਪਦੀਆਂ ਨਕਲੀ ਖੜੇ ਕਰਕੇ, ਨੈਰੇਟਿਵ ਜਿਹੜੇ ਨੇ False Narrative ਹਿਸਟਰੀ ਦੇ ਖੜੇ ਕਰਕੇ ਉਹਨਾਂ ਨੂੰ ਅਸਲੀ ਬਣਾ ਲਿਆ, ਪ੍ਰਮਾਣਿਕ ਬਣਾ ਲਿਆ ਵੀ ਉਹ ਤੁਹਾਡੇ ਉਹ ਵਾਲੇ ਬੰਦੇ ਜਦੋਂ ਹੁੰਦੇ ਸੀ ਉਦੋਂ ਸਾਡੇ ਆਹ ਹੀਰੋ ਹੋਏ, ਸਾਡੇ ਆਹ ਹੀਰੋ ਹੋਏ, ਸਾਡੇ ਆਹ ਹੀਰੋ ਹੋਏ। ਰੋਮਨ ਸੱਭਿਅਤਾ ਜਿਹੜੀ ਆ ਉਸੇ ਚੋਂ ਹੀ ਉਸਾਰੀ ਦੱਸੀ ਜਾਂਦੀ ਆ, ਉਹਦੇ ਬਹੁਤ ਸਾਰੇ ਸ਼ਹਿਰ ਪੋਂਪੇਈ ਵਗੈਰਾ ਜਿਵੇਂ ਨੇ ਕਿ ਜਿਹੜੇ ਦੱਸੇ ਜਾਂਦੇ ਨੇ ਵੀ ਉਹ ਪੁਰਾਤਨ ਸ਼ਹਿਰ ਸੀਗੇ, ਇਸ ਤਰ੍ਹਾਂ ਉਹ ਸਾਰੇ ਸਥਾਪਿਤ ਕੀਤੇ ਗਏ ਨੇ। ਈਵਨ ਤੱਕ ਬਹੁਤ ਜਗ੍ਹਾ ਇਹਨਾਂ ਨੇ ਜਾਣਬੁੱਝ ਕੇ ਉਹ ਦੱਬ ਤੇ ਵੀ ਇਹ ਬਾਅਦ ਵਾਲੇ ਵਿਦਵਾਨਾਂ ਨੂੰ ਮਿਲਣਗੇ ਤਾਂ ਫਿਰ ਜਿਹੜਾ ਹੈ ਆਪਾਂ ਤਾਂ ਆਪਣੇ ਬੰਦਿਆਂ ਨੂੰ ਕਹਿ ਦਾਂਗੇ, ਕਹਿ ਦੋ ਇਹ ਤਾਂ ਇੰਨੇ ਹਜ਼ਾਰ ਸਾਲ ਪੁਰਾਣੇ ਨੇ, ਇੰਨੇ। ਇਹ ਇਸ ਤਰ੍ਹਾਂ ਨਾਲ ਇਹਨਾਂ ਨੇ ਦੁਨੀਆ ਜਹਾਨ ਦੇ ਵਿੱਚ ਜਿਹੜੀ ਹੈਗੀ ਆ Timeline ਨੂੰ ਚੇਂਜ ਕਰਨ ਦੇ ਲਈ ਬੜੀਆਂ ਸਾਜ਼ਿਸ਼ਾਂ ਕੀਤੀਆਂ। ਬਹੁਤ ਸਾਰੀਆਂ ਐਸੀਆਂ ਨਿਸ਼ਾਨੀਆਂ ਨੇ ਜਿਨ੍ਹਾਂ ਤੋਂ ਪਤਾ ਲੱਗਦਾ ਹੈ, ਜਿਵੇਂ ਖਾਸ ਕਰ ਆਪਾਂ ਗੱਲ ਕਰੀਏ ਵੀ ਰਸ਼ੀਆ ਦੇ ਵਿੱਚ ਜਿਹੜਾ ਅਲੈਗਜ਼ੈਂਡਰ ਕਾਲਮ ਹੈ, ਅੱਜ ਦੀ ਤਰੀਕ ਵੀਰੋ ਕੋਈ ਐਸੀ ਕ੍ਰੇਨ ਨਹੀਂ ਜਿਹੜੀ ਉਹ ਅਲੈਗਜ਼ੈਂਡਰ ਕਾਲਮ ਨੂੰ ਚੱਕ ਸਕੇ, ਉਵੇਂ ਖੜਾ ਕਰ ਸਕੇ ਜਿਵੇਂ ਉਹ ਖੜਾ ਹੈ ਅੱਜ ਦੀ ਤਰੀਕ 'ਚ। ਅੱਜ ਦੀ ਤਰੀਕ ਦੀ ਕੋਈ ਕ੍ਰੇਨ, ਕੋਈ ਟੈਕਨੋਲੋਜੀ ਉਹਨੂੰ ਐਡੇ ਭਾਰੇ ਪੱਥਰ ਨੂੰ ਚੱਕ ਨਹੀਂ ਸਕਦੀ, ਉਵੇਂ ਸਿੱਧਾ ਖੜਾ ਕਰ ਨਹੀਂ ਸਕਦੀ। ਦੂਸਰੀ ਚੀਜ਼ ਜਿਹੜੀ ਇੰਪਾਇਰ ਸਟੇਟ ਬਿਲਡਿੰਗ ਆ ਜਿਹੜੀ US ਦੀ, ਉਹ ਇਹਨਾਂ ਦੀ ਨਹੀਂ ਬਣਾਈ ਹੋਈ ਹੈਗੀ, ਉਹ ਮੱਡ ਫਲੱਡ ਤੋਂ ਪਹਿਲਾਂ ਦੀਆਂ ਸੱਭਿਅਤਾਵਾਂ।